ਬਾਈ ਜੀ, Mana dairy farm ਦੇ ਸਾਰੇ ਭੈਣ ਭਰਾਵਾਂ ਦਾ welcome. ਬਾਈ ਕੋਲ ਬਹੁਤ ਸ਼ਾਨਦਾਰ ਪਸ਼ੂ ਆਏ ਨੇ, ਬਾਈ ਨਾਲ ਕਰਦੇ ਆ ਗੱਲਬਾਤ ਡਿਟੇਲ ਵਿੱਚ। ਤੇ ਵਧੀਆ ਕੁਆਲਿਟੀ ਵਾਲੇ ਪਸ਼ੂ ਨੇ ਤੇ ਵਧੀਆ ਮੱਝਾਂ ਆਈਆਂ ਬਾਈ ਕੋਲ। ਸਤਿ ਸ਼੍ਰੀ ਅਕਾਲ ਬਾਈ ਜੀ, ਠੀਕ ਠਾਕ ਜੀ?
ਸਤਿ ਸ਼੍ਰੀ ਅਕਾਲ ਵੀਰ ਜੀ। ਸਾਹ ਵਧੀਆ, ਠੀਕ ਸਾਹ ਵਧੀਆ, ਠੀਕ ਠਾਕ।
ਫਰਮਾਨਾ ਜੀ, ਭੋਲਾ ਜੀ, ਸਤਿ ਸ਼੍ਰੀ ਅਕਾਲ ਵੀਰ ਜੀ।
ਵਧੀਆ ਵੀਰ ਜੀ। ਜਿੰਨੇ ਭੈਣ ਭਰਾ Mana dairy farm ਦੇ ਜੁੜੇ ਆ, ਸਾਰਿਆਂ ਦਿਲੋਂ ਧੰਨਵਾਦ ਕਰਦੇ ਆ।
ਹਾਂਜੀ ਵੀਰ ਜੀ।
ਜਿਹੜੇ ਵੀਰ ਜੀ ਲਾਈਕ ਤੇ ਕਮੈਂਟ ਤੇ ਸ਼ੇਅਰ ਕਰਦੇ ਆ ਤੇ ਆਪਣੇ ਚੈਨਲ ਨੂੰ ਪਿਆਰ ਦਿੰਦੇ ਆ, ਸਾਰੀ ਸੰਗਤ ਦਾ ਵੀਰ ਜੀ ਦਿਲੋਂ ਧੰਨਵਾਦ ਕਰਦੇ ਆ।
ਹਾਂਜੀ ਹਾਂਜੀ। ਹਾਂਜੀ ਹਾਂਜੀ। ਧੰਨਵਾਦ ਵੀਰ ਜੀ।
ਤੇ ਜਾਨਵਰ ਵੀਰ ਜੀ ਅੱਜ ਆਪਣੇ ਕੋਲ ਚਾਰ ਕੇ ਜਾਨਵਰ ਆ ਪੂਰੇ ਟੌਪ ਦੇ।
ਹਾਂਜੀ ਹਾਂਜੀ।
ਮਈਆਂ ਉਹ ਆ ਹਿਸਾਬ ਨਾਲ ਦੁੱਧ ਵਾਲੀਆਂ ਕਹਿੰਦੀਆਂ ਨਾਮੀ ਮਈਆਂ ਪੂਰੇ ਰਿਕਾਰਡ ਵਾਲੀਆਂ ਤੇ ਦੁੱਧ ਵਾਲੀਆਂ।
ਠੀਕ ਹੈ ਜੀ। ਠੀਕ ਹੈ ਬਾਈ। ਠੀਕ ਹੈ ਜੀ।
ਆਹ ਮਈਆਂ ਵੀਰ ਤੀਜਾ ਸੂਆ ਮਈ ਸੂਈ ਆ, ਆੜੀ ਮਈ ਤੀਜਾ ਤੀਜਾ ਸੂਆ ਮਈ ਸੂਈ ਤੇ ਉਹਨਾਂ ਦਾ ਵੀਰ ਚੰਗੀ ਤੋਂ ਚੰਗੀ ਟੌਪ ਟੌਪ ਦੀ ਮਈ ਸੀ।
ਹਾਂਜੀ ਹਾਂਜੀ। ਠੀਕ ਜੀ। ਸੂਈ ਜੇ?
ਸਿਰਫ ਇੱਕ ਬੰਦੇ ਉਹਨਾਂ ਦੇ ਹਟਣ ਕਰਕੇ ਮਾਲ ਉਹਨਾਂ ਵੇਚਿਆ।
ਠੀਕ ਵੀਰ ਜੀ। ਠੀਕ ਹੈ ਬਾਈ ਜੀ।
ਚੰਗੀਆਂ ਮਈਆਂ ਜਿਹੜੀਆਂ ਮੇਲਿਆਂ 'ਚ ਪੈਣ ਵਾਲੀਆਂ, ਉਹ ਮਈਆਂ ਸੀ ਵੀਰਾਂ ਕੋਲ।
ਠੀਕ, ਵੱਡੀਆਂ ਮੱਝਾਂ ਕੋਲ।
ਵੱਡੀਆਂ ਮਈਆਂ ਦਾ ਮਨੇਰ ਦੀ ਮਈ ਸੂਈ ਆ ਤੇ ਸਤਾਰਾਂ ਅਠਾਰਾਂ ਕਿਲੋ ਮਈ ਦੁੱਧ ਦਿੰਦੀ ਆ।
ਠੀਕ ਜੀ।
ਪੂਰੀ ਨਾਮੀ ਮਈ ਵੀਰ, ਅੱਜ ਮਨੇਰ ਦੀ ਮੈਂ ਸੂਈ ਵੀਰ। ਤੇ ਆਪਣੇ ਕੋਲ ਬੜੀ ਦੂਰੋਂ ਵੀਰ ਮੈਂ ਲਈ ਆ, ਲੇਟ ਹੀ ਪਹੁੰਚੀ ਘਰ।
ਠੀਕ ਹੈ ਵੀਰ ਜੀ, ਦੇਖੋ। ਠੀਕ ਹੈ, ਲੇਟ ਹੀ ਪਹੁੰਚੀ, ਲੇਟ ਹੀ ਵੀਡੀਓ ਬਣ ਲੱਗੀ, ਰਾਤ ਪੈ ਗਈ।
ਹਾਂਜੀ।
ਤੇ ਬਹੁਤ ਹੀ ਕੁਆਲਿਟੀ ਲੇਵੇ ਵਾਲੀ ਤਾਜੀ ਸੂਈ ਮੈਂਹ ਆ ਗਈ ਜੇ ਬਾਈਆਂ ਕੋਲ। ਅੱਜ ਥੋੜੀ ਵੀਡੀਓ ਲੇਟ ਹੈ ਕਿਉਂਕਿ ਮੱਝ ਦੇਰੀ ਲੱਗੀ।
ਇਹ ਵੀਰ ਕੋਈ ਆਪ ਅੰਦਾਜ਼ਾ ਲਾ ਕੇ ਮੈਂ ਲੱਲੇ ਵੀ ਕੀ ਮਈ ਦੁੱਧ ਦਊਗੀ ਵੀ ਕੀ ਰਿਕਾਰਡ ਆ।
ਹਾਂਜੀ।
ਕਹਿਣ ਨੂੰ ਵੀਰ ਅਸੀਂ ਕਹਿ ਦਿੰਦੇ ਆ ਮਈ ਅਠਾਰਾਂ ਕਿਲੋ ਵੀਹ ਕਿਲੋ ਦੁੱਧ ਦਊ, ਤੇ ਮਈ ਦੀ ਬਾਡੀ ਦੱਸ ਦਊਗੀ ਵੀ ਮਈ ਹੈਗੀ ਆ ਕਿ ਨਹੀਂ।
ਠੀਕ ਹੈ ਵੀਰ ਜੀ। ਦੇਖੋ ਡੱਬ ਵਾਲਾ ਚੱਡਾ ਤੇ ਵਧੀਆ ਕੁਆਲਿਟੀ ਵਾਲੀ ਮੈਂਹ ਆ ਤੇ ਬਹੁਤ ਸ਼ਾਨਦਾਰ ਖੁੱਲੇ ਲੇਵੇ ਵਾਲੀ ਆ।
ਤੇ ਕਿੱਥੇ ਕਿੱਥੇ ਮੈਂ ਨੂੰ ਥਣ ਲੱਗਾ। ਅਜੇ ਮਈ ਵੀਰ ਪੂਰਾ ਘੱਟ ਤੋਂ ਘੱਟ ਸੌ ਡੇਢ ਸੌ ਕਿਲੋਮੀਟਰ ਪੈਂਡਾ ਕੱਟ ਕੇ ਤੇ ਫੇਰ ਮਈ ਆਈ।
ਠੀਕ ਜੀ।
ਮਨੇਰ ਦੀ ਮੈਂ ਸੂਈ ਹੈ, ਜੇਰ ਜੂਰ ਸੁੱਟਦੀ ਵਧੀਆ ਆ, ਜੇਰ ਵਧੀਆ ਆ, ਜੇਰ ਵੀਰ ਉੱਥੇ ਪੈ ਗਈ।
ਠੀਕ ਹੈ ਜੀ, ਪੈ ਗਈ ਜੇ? ਠੀਕ ਜੀ। ਵੇਖੋ ਜੀ, ਲੇਵਾ ਤਾਂ ਮਾੜਾ ਦੁਆਲਾ ਕਰਾਉਣੇ ਚੈੱਕ ਮੈਂ ਦਾ ਤੇ ਤਾਜੀ ਸੂਈ ਸੂਈ ਮੈਂਹ ਜੇ ਬਹੁਤ ਕੁਆਲਿਟੀ ਵਾਲੀ।
ਲੈ ਵੀਰ ਨਾਮੀ ਮਈ ਜਿਹਨੂੰ ਕਹਿੰਦੇ ਅਸਲ ਚੀਜ਼ ਕੁਆਲਿਟੀ ਵਾਲੀ।
ਠੀਕ ਹੈ। ਦੇਖੋ ਜੀ, ਆਹ ਬੱਚਾ ਵੇਖ ਲਓ ਜੀ, ਅਜੇ ਕੂਲਾ ਬੱਚਾ ਨਾੜੂ ਨਾਲ ਹੀ ਹੋਣਾ ਜੀ।
ਵਧੀਆ ਦੁੱਧ ਵੀਰ, ਜੇ ਕਹਿੰਦੇ ਵੀ ਪਾਪਾ ਵੀਰ ਬੜਾ ਸਿਆਣਾ ਸੀ, ਗੱਲਾਂ ਕਰਦਾ ਸੀ, ਕਹਿੰਦਾ ਵੀ ਅਸੀਂ ਦੁੱਧ ਕਹਿ ਦਿੰਦੇ ਅਠਾਰਾਂ ਕਿਲੋ ਵੀਹ ਕਿਲੋ, ਆਂਦਾ ਵੀ ਅਸਲੀ ਦੁੱਧ ਦੋ ਘੰਟੇ ਰੱਖ ਕੇ ਮਿਣੀ ਹੈ ਤੇ ਫੇਰ ਪਾ ਲਾਦਾ ਮੈਂ ਕੀ ਦੁੱਧ ਦਿੰਦੀ।
ਠੀਕ ਹੈ। ਹਾਂਜੀ। ਬਿਲਕੁਲ ਸਹੀ ਗੱਲ ਜੀ।
ਆਂਦਾ ਠੰਡਾ ਕਰਕੇ ਮਹੀਂ ਕੋ ਦੁੱਧ ਅਠਾਰਾਂ ਕਿਲੋ ਮਹੀਂ ਕੋ ਦੁੱਧ ਚੋਇਆ।
ਠੀਕ ਹੈ ਜੀ।
ਆਂਦਾ ਕਹਿਣ ਨੂੰ ਜਿਸ ਤਰ੍ਹਾਂ ਦਾ ਮਹੀਂ ਨੂੰ ਲੇਵਾ ਲੱਗਾ, ਅਸੀਂ ਕਹਿ ਦਈਏ ਚੌਵੀ ਕਿਲੋ ਦੇਣਾ ਜਿੱਦਾਂ ਦੀ ਮਹੀਂ ਹੈ।
ਠੀਕ ਹੈ ਜੀ। ਸਹੀ ਗੱਲ ਬਾਈ ਜੀ। ਵੇਖੋ ਜੀ, ਵਧੀਆ ਕੁਆਲਿਟੀ ਵਾਲਾ ਬਾਈ ਕੋਲ ਪਸ਼ੂ ਆ, ਬਹੁਤ ਸੋਹਣੀ ਮੈਂਹ, ਠੰਡੀ ਸੀਲ ਤੇ ਤਾਜੀ ਸੂਈ ਆ ਤੇ ਬਾਕੀ ਸੇਵਾ ਦੇ ਡਿਪੈਂਡ ਇਹ ਗੱਲ ਹੋਣੀ ਆ।
ਪਰ ਵੀਰ ਐਚ ਐਫ ਗਾਵਾਂ ਨੂੰ ਲੇਵੇ ਨਹੀਂ ਲੱਗਦੇ ਜਿਸ ਤਰ੍ਹਾਂ ਦੀ ਮੈਂ ਲੇਵਾ ਲੱਗਾ ਹੈਂ।
ਬਿਲਕੁਲ ਸਹੀ ਗੱਲ, ਬਹੁਤ ਹੀ ਵਧੀਆ ਆਰਡਰ ਲੱਗਾ ਤੇ ਥਣ ਲੇਵੇ ਦੀ ਕੁਆਲਿਟੀ ਬਹੁਤ ਸੋਹਣੀ ਆ।
ਸਿਰੇ ਦੀ ਮੈਂ ਤੇ ਮੁੱਲ ਵੀਰ ਸਮੇਂ ਦੇ ਹਿਸਾਬ ਨਾਲ ਜਿੰਨੇ ਦੀ ਮਹੀਂ ਹੈ ਨਾ ਤੇ ਬਿਲਕੁਲ ਜਾਇਜ਼ ਮੁੱਲ ਮਹੀਂ ਦਾ ਕਰੀਏ ਇੱਕ ਪੈਂਤੀ ਤੀਹ ਜੈਸ ਨੂੰ ਹੋਈ ਸਵਾ ਲੱਖ ਦੀ ਮੈਂ ਦੇਣੀ ਇੱਕ ਪੰਜੀ ਦੀ, ਸਵਾ ਲੱਖ ਦੀ ਮੈਂ ਦੇਵਾਂਗੇ ਇੱਕ ਪੰਜੀ ਦੀ, ਪਰ ਮਹੀਂ ਦੇ ਉੱਤੇ ਆ ਕੇ ਮੈਂ ਉਹਨੂੰ ਕੋਈ ਲਵੇ ਵੀ ਚੀਜ਼ ਕੀ ਆ, ਯਾਰ ਮਹੀਂ ਅਸਲ ਚੀਜ਼।
ਠੀਕ ਹੈ ਜੀ। ਹਾਂਜੀ। ਹਾਂਜੀ। ਸਵਾ ਲੱਖ ਦੀ। ਠੀਕ ਹੈ। ਲਓ ਜੀ, ਬਾਈ ਕਹਿੰਦੇ ਕੋਈ ਇੱਕ ਪੈਂਤੀ ਨਹੀਂ, ਤੀਹ ਨਹੀਂ, ਸਤਾਈ ਨਹੀਂ ਮੁੱਲ, ਸਵਾ ਲੱਖ ਦੀ ਮੈਂ ਦਵਾਂਗੇ। ਤੇ ਬਾਈ ਜੀ ਕਰ ਦੋਗੇ ਮਾਨ ਸਵਾ ਜੋ ਵੀ?
ਸਵਾ ਲੱਖ ਦੀ ਮਹੀਂ ਵੀਰ ਦਵਾਂਗੇ, ਪਰ ਮੈਂ
ਕਰ ਦਾਂਗੇ ਵੀਰ ਜੀ, ਥੋੜਾ ਬਹੁਤ
ਥੋੜਾ ਬੜਾ ਕਰ ਦਿਓ,
ਪਰ
ਕਰ ਦਾਂਗੇ ਥੋੜਾ।
ਕਰ ਦਿਓ ਜੀ।
ਵੀਰ ਇੱਕ ਇੱਕ ਨਾ ਬਾਡੀ ਦੇ ਲੇਵੇ ਤੇ ਮੈਂ ਉਹਨੂੰ ਮਾਰਦੇ ਕੋਈ ਧਰਨੌਲੇ ਮੇਲੇ ਤੇ ਜਗਰਾਵਾਂ ਦਾ ਵੀਰ ਮਈਆਂ ਲੱਭੀ ਤੇ ਇਹੋ ਜਿਹਾ ਲੇਵਾ ਨਹੀਂ ਮਿਲਦਾ ਜਿਹੜੀ ਗੱਲ।
ਠੀਕ ਹੈ, ਬਿਲਕੁਲ ਸਹੀ ਗੱਲ ਆ ਵੀ ਮੰਡੀਆਂ ਬਾਈ ਕਹਿੰਦਾ ਪਸ਼ੂ ਖਰੀਦੋ ਤਾਂ ਉਹ ਤੋਂ ਮਿਲਦੀਆਂ ਜਾਂ ਟਾਵੇਂ ਟਿੱਲੀਆਂ ਹੁੰਦੀਆਂ ਆ। ਤੇ ਵਧੀਆ ਕੁਆਲਿਟੀ ਲੇਵਾ ਲਗਾ, ਬਹੁਤ ਸ਼ਾਨਦਾਰ ਮੈਂ ਆ, ਵਧੀਆ ਚੀਜ਼ ਹੈ।
ਜਾਨਵਰ ਵੀਰ ਘੜ ਘੜ ਕੇ ਚੁੱਕਣਾ ਵੀਰ, ਜਿਹੜੀ ਗੱਲ ਮੈਂ ਅਸਲ ਚੀਜ਼ ਆ ਸਿਰੇ ਦੀ ਦੁੱਧ ਵਾਲੀ ਮਹੀਂ।
ਠੀਕ ਹੈ ਵੀਰ ਜੀ। ਤੇ ਤਾਜ਼ੀ ਸੂਈ ਮੈਂ ਆ, ਵਧੀਆ ਕੁਆਲਿਟੀ ਵਾਲੀ, ਤੇ ਸਵਾ ਲੱਖ ਬਾਈ ਕਹਿੰਦਾ ਯੈਸ ਨੋ ਮੁੱਲ ਆ, ਤੇ ਚਲੋ ਫਿਰ ਮਾਣ ਕਰ ਦਾਂਗੇ। ਠੀਕ ਹੈ ਬਾਈ ਜੀ।
ਬਾਕੀ ਵੀਰ ਜਿਹੜੀ ਮਹੀਂ
ਕਰਦਾ ਕਰਦਾ ਵੀਰ
ਠੀਕ ਹੈ ਜੀ।
ਨਸਲ ਦੀ ਆ ਨਾ, ਹੁਣ ਆਹ ਮਹੀਂ ਆ, ਆਮ ਬੰਦੇ ਨੇ ਜਿੰਨੇ ਘਰ ਕਦੀ ਡੰਗਰ ਨਹੀਂ ਨਾ ਰੱਖਿਆ, ਉਹ ਬੰਦੇ ਨੇ ਵੀ ਉੱਠ ਕੇ ਕਹਿ ਦੇਣਾ ਇਹ ਕਿਹੜੀ ਚੋਈ ਆ, ਉਹਨੇ ਇਹ ਗੱਲ ਕਹਿਣੀ ਆ।
ਹਾਂਜੀ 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 ਹਾਂਜੀ, ਬਿਲਕੁਲ ਸਹੀ ਗੱਲ।
ਤੇ ਆਹ ਜੇ ਗੱਭਣ ਮਹੀਂ ਆ, ਤੇ ਗੱਲ ਇੱਥੇ ਨਸਲਾਂ ਤੇ ਗੱਲ ਮੁੱਕਦੀ ਆ।
ਹਾਂਜੀ, ਲਓ ਲਓ ਜੀ, ਚਲੋ ਜੀ, ਵੇਖੋ ਬਾਈਆਂ ਨੇ ਸੱਚੀ ਗੱਲ ਕੀਤੀ ਆ। ਤੇ ਇਹ ਕਿਹੜੀ ਮੈਂ ਸੂਈ ਆ, ਵੇਖੋ
ਵੀ ਜਿਹੜਾ ਤੇ ਬੰਦਾ ਪਰਖ ਵਾਲਾ ਉਹਨੂੰ ਤੇ ਪਤਾ ਹੋਊ ਵੀ ਮੈਂ ਦੁੱਧ ਵਾਲੀ, ਇਹ ਮਹੀਂ ਸੂਣ ਵਾਲੀ ਆ ਜੇ। ਤੇ ਵੇਖ ਮਹੀਂ ਕੀ ਕੀ ਇਹ ਮਹੀਂ ਨੂੰ ਕਹਿ ਦਾਂਗੇ ਵੀ ਇਹ ਬਾਈ ਕਿਲੋ ਦੁੱਧ ਦੇ ਦੂਗੀ ਤੇ ਨਾ ਕੀ ਇੱਕ ਚੀਜ਼ ਆ।
ਵੇਖੋ ਜੀ ਦੁੱਧ ਵਾਲੀ,
ਅਸਲ 'ਚ ਆਪਣੇ ਅੰਦਾਜ਼ੇ ਨਾਲ ਮੈਂ ਲੱਲੇ ਅਸਲ ਚੀਜ਼ ਆ ਨੀਲੀ ਰਾਵੀ ਦੀ ਮੈਂ
ਦੁੱਧ ਵਾਲੀ ਕੈਂਡੀ। ਠੀਕ ਹੈ ਜੀ। ਵੇਖੋ ਬਾਈ ਕਹਿੰਦੇ ਅਸੀਂ ਕਹਿੰਦੇ ਬਾਈ ਦਊਗੀ, ਵੀਹ ਦਊਗੀ, ਅਠਾਰਾਂ ਦਊਗੀ, ਸਤਾਰਾਂ ਦਊਗੀ, ਜੋ ਤੁਹਾਡੀ ਸੇਵਾ ਦੇ ਹੋਣਾ, ਸੇਵਾ ਡਿਪੈਂਡ ਹੋਣਾ ਆ, ਇਹਦੇ ਦੁੱਧ ਦਾ ਕੋਈ ਭਰੋਸਾ ਨਹੀਂ।
ਅਸਲ ਚੀਜ਼ ਮਹੀਂ ਵੀਰ। ਅਸੀਂ ਤੇ ਇਹ ਗੱਲ ਕਹਿੰਦੇ ਆ ਵੀਰ, ਇਹ ਮੰਡੀ ਨਹੀਂ, ਇਹ ਘਰ 'ਚ ਆ, ਆਪਣੀ ਨਿਗਾਹ ਨਾਲ ਜਾਨਵਰ ਲੱਲੇ।
ਹਾਂਜੀ,
ਅਸੀਂ ਤੇ
ਲੱਕੀ ਨਹੀਂ ਵੀਰ, ਲੱਕੀ
ਖਿਲਾਰ ਦੋ, ਤੋਰ ਦੋ ਬਾਈ ਮਾੜੀ ਜੀ।
ਅਸੀਂ ਤੇ ਜੇ ਕੋਈ ਸਾਨੂੰ ਵੀਰ ਭਰਾ ਸੱਦਦਾ ਤੇ ਉੱਥੇ ਖਲੋ ਕੇ ਬਹਿ ਕੇ ਕਿਸੇ ਦੇ ਘਰ ਮੈਂ ਦਾ ਮੁੱਲ ਪਾ ਕੇ ਲਿਆਉਂਦੇ ਆ।
ਜਿਹਨੂੰ ਕਹਿੰਦੇ ਨਾ ਸ਼ਾਨਦਾਰ ਨਗੀਨਾ ਦੁਨੀਆ ਦਾ ਉਹ ਆ, ਤੇ ਵਧੀਆ ਕੁਆਲਿਟੀ ਵਾਲੀ ਮੈਂ ਆ।
ਜਾਨਵਰ ਦਾ ਵੀਰ ਮੁੱਲ ਪਾ ਕੇ ਤੇ ਫੇਰ ਜਾਨਵਰ ਲਿਆਉਣਾ ਆ, ਪਰ ਅਸਲ ਚੀਜ਼ ਆ ਜਿਹਨੂੰ ਕਹਿੰਦੇ ਮੈਂ।
ਠੀਕ ਹੈ, ਠੀਕ ਹੈ ਬਾਈ ਜੀ,
ਹਜੇ ਗੱਭਣ ਮਹੀਂ ਆ, ਅਸੀਂ ਮੈਂ ਉਹਨੂੰ ਕਹਿ ਦਿੰਨੇ ਵੀ ਰੇਤ ਪਾਉਣੀ ਪੈਣੀ, ਇਹੋ ਜਿਹੀ ਮਹੀਂ ਥੱਲੇ ਰੇਤ ਪਾਉਣੀ ਪੈਂਦੀ
ਬਿਲਕੁਲ ਸਹੀ ਸਹੀ ਹੈ।
ਹੈ ਚੀਜ਼ ਮਹੀਂ ਵੀਰ ਅਸਲ ਕੀ ਕੁਆਲਿਟੀ
ਬਹੁਤ ਸੋਹਣੀ ਬਾਈ ਜੀ, ਵਧੀਆ ਪਸ਼ੂ ਆ ਕੁਆਲਿਟੀ ਵਾਲੇ, ਤੇ ਲੇਵੇ ਵਾਲੀ ਤੇ ਬੰਦਰ ਬਹੁਤ ਸੋਹਣੀ ਵਾਹਿਗੁਰੂ ਨੇ ਦਿੱਤੀ ਇਹਨੂੰ।
ਫਿਰ ਇਹਦੀ ਮੈਂ ਵੀਰ ਦੁੱਧ
ਤੇ ਅਜੇ ਗੱਭਣ ਹੈ ਬਾਈ, ਖੜੂਗੀ ਇੱਕ ਦੋ ਦਿਨ, ਤਿਆਰ ਹੈ ਪੂਰੀ।
ਆਏ ਵੀਰ ਦੋ ਦਿਨ ਲੈ ਜਾਊਗੀ,
ਚਲੋ ਵੀ ਹੈ ਤਿਆਰ ਆ, ਤੇ ਖੜ ਵੀ ਸਕਦੀ ਕਰਮਾਂ ਵਾਲੀ ਵੀ ਜੇ ਇੱਕ ਦੋ ਦਿਨ ਗਾੜੀ ਇਹ ਤੇ ਪਾਵਰ ਮੈਂ ਦੇ।
ਬਾਕੀ ਵੀਰ ਲੈ ਜੂਗੀ ਇੱਕ ਦੋ ਦਿਨ ਲੈ ਜੇ, ਜਿਹੜੀ ਗੱਲ ਆ। ਪਰ ਮਈਆਂ ਵੀਰ ਜਿਹੜਾ ਵੀਰ ਭਰਾ ਇਹ ਜੋੜਾ ਮਈਆਂ ਦਾ ਪਾਲੂਗਾ ਨਾ,
ਠੀਕ ਹੈ ਜੀ, ਉਹਦਾ ਫੁੱਲ ਫੁੱਲ ਤਿਆਰ ਆ ਪੂਰੀ, ਠੋਸ ਭਾਨਾ ਹੀ ਆ।
ਤਿਆਰ ਆ ਵੀਰ ਮਹੀਂ ਦੂਰੋਂ ਇਹ ਵੀ ਨਾਲ ਲਈ ਪੈੜੇ ਚ ਆਈ ਜਰਾ।
ਠੀਕ ਹੈ ਜੀ।
ਬਾਕੀ ਗੱਲ ਇਹ ਆ ਵੀ ਵੀਰ ਇਹ ਜਿਹੜਾ ਵੀਰ ਭਰਾ ਦੋਵੇਂ ਮਈਆਂ ਪਾਲੂਗਾ ਨਾ, ਇਹ ਇੰਨੇ ਦੀਆਂ ਮਈਆਂ ਤੋਕੜਾਂ ਪਹਿਲੀ ਗੱਲ ਤੇ ਮਿਲਦੀਆਂ ਹੀ ਨਹੀਂ।
ਹਾਂਜੀ, ਮਿਲਦੀਆਂ ਸਹੀ ਗੱਲ।
ਪਹਿਲੀ ਗੱਲ ਤੇ ਪੈਸੇ ਲੈ ਕੇ ਮਗਰ ਮਗਰ ਤੁਰੇ ਫਿਰੀਏ, ਨਹੀਂ ਮਿਲਦੀ।
ਬਿਲਕੁਲ ਜੀ, ਵੇਖੋ ਦੋਵਾਂ ਦੇ ਲੇਵੇ, ਉਹ ਤਾਜੀ ਸੂਈ ਇੱਕ ਦਿਨ ਦੀ, ਤੇ ਇਹ ਅਜੇ ਗੱਭਣ ਜੀ।
ਇਹ ਵੀ ਵੀਰ ਮੁੱਲ ਮਹੀਂ ਦਾ ਉਹ ਤੇ ਕਰਦੇ ਸੀ ਪਹਿਲਾਂ ਇੱਕ ਸੱਤਰ ਪਝੱਤਰ ਜਿਨ੍ਹਾਂ ਦੇ ਘਰੋਂ ਮਹੀਂ ਲਈ ਆ, ਤੇ ਮਹੀਂ ਬਿਲਕੁਲ ਜਾਇਜ਼ ਸਮੇਂ ਦੇ ਹਿਸਾਬ ਨਾਲ ਸਾਰਾ ਬਾਜ਼ਾਰ ਫਿਰ ਕੇ ਫੇਰ ਮਹੀਆਂ ਨੂੰ ਹੱਥ ਪਾਵੇ।
ਹਾਂਜੀ,
ਇਹ ਵੀ ਸਵਾ ਲੱਖ ਦੀ ਮੈਂ ਦੇ ਦਾਂਗੇ, ਸਵਾ ਲੱਖ ਦੀ ਮਹੀਂ ਦੇ ਦਾਂਗੇ,
ਸਵਾ ਲੱਖ ਦੀ। ਲਓ ਜੀ, ਸਵਾ ਲੱਖ ਦੀ। ਬਾਈ ਕਹਿੰਦੇ ਇਹ ਵੀ ਤੀਹ ਪੈਂਤੀ ਮੁੱਲ, ਇਹ ਵੀ ਸਵਾ ਲੱਖ ਹੀ ਦੇ ਦਾਂਗੇ।
ਸਵਾ ਲੱਖ ਦੀ ਮੈਂ ਦੇ ਦਾਂਗੇ।
ਤੇ ਬਾਈ ਜੀ ਕਰ ਦਿਓ ਮਾਣ ਫਿਰ ਕੀ
ਕਰ ਦਾਂਗੇ ਵੀਰ ਜੀ,
ਇਹ ਵੀਰ ਜੋੜਾ ਲਊਗਾ ਤਾਂ ਮਾਨਤਨ ਖੁੱਲਾ ਵੀ ਭਾਈ, ਜਿਹੜਾ ਢਾਈ ਲੱਖ ਦਾ ਜੋੜਾ ਲੈ ਜਾਊਗਾ ਨਾ, ਤੇ ਗੱਲ ਕਰੀ ਇਹਨੇ ਢਾਈ ਲੱਖ ਲਾਤਾ, ਦੋ ਹਜ਼ਾਰ ਦਿਹਾੜੀ ਮਹੀਆਂ ਪਾਉਣਗੀਆਂ ਰੋਜ਼ ਦੀ, ਏਦਾਂ ਦੀਆਂ ਮਈਆਂ।
ਕਰ ਦੋਗੇ? ਠੀਕ ਹੈ ਜੀ। ਹਾਂਜੀ, ਬਿਲਕੁਲ ਬਈ ਸਹੀ ਗਿਆ। ਤੇ ਬਾਈ ਜੀ ਪਰ ਤੁਸੀਂ ਗੱਲ ਮੰਨੀ, ਮਾਣ ਜ਼ਰੂਰ ਕਰਿਓ, ਠੀਕ ਆ?
ਮਾਨਤਾਨ ਹੋਊ ਵੀਰ ਮੌਕੇ ਤੇ ਜਿਹੜੀ
ਓਕੇ
ਮਾਨ ਫੋਨ
ਖੁੱਲਾ ਪਰ ਅਸਲ ਚੀਜ਼ਾਂ ਵੀਰ ਕੁਆਲਿਟੀ ਵਾਲੀਆਂ,
ਵੇਖੋ ਜੀ, ਪਰ ਚੀਜ਼ਾਂ ਕੁਆਲਿਟੀ ਵਾਲੀਆਂ ਅਸਲ ਆ, ਪੂਰੀਆਂ ਲੇਵੇ ਜਿਹਨੂੰ ਕਹਿੰਦੇ ਨਾ ਗੱਭਣ ਮੈਂ ਆ, ਤੇ ਥੱਬੇ ਦਾ ਲੇਵਾ ਲਈ ਫਿਰਦੀ ਆ ਤੇ ਪੂਰੀ ਕੁਆਲਿਟੀ ਵਾਲੀ ਆ।
ਜਾਨਵਰ ਜਿਹਨੂੰ ਕਹਿੰਦੇ ਨਾ ਵੀ ਮਈਆਂ ਹੈਗੀਆਂ ਟਾਕੇ ਪਾਉਣ ਵਾਲੀਆਂ ਮਈਆਂ ਅਸਲ 'ਚ।
ਜਿਹਨੂੰ ਵੀਰ ਆਪਣੀ ਚੀਜ਼ ਤੇ ਮਾਣ ਹੁੰਦਾ, ਉਹ ਅੜ ਅੜ ਕੇ ਦਿੰਦਾ ਡੰਗਰ।
ਠੀਕ ਹੈ, ਠੀਕ ਹੈ, ਸਹੀ ਗੱਲ ਜੀ। ਵੇਖੋ ਜੀ, ਪੂਰੀ ਸ਼ਾਨਦਾਰ ਮੈਂ ਆ, ਪੂਰੀ ਠੰਡੀ ਸੀ ਤੇ ਨਾਲ ਹੈ ਵੀ ਨੀਲੀ ਦੇ ਵਿੱਚ ਆ, ਕੋਈ ਵੀ ਦੂਜਾ ਐਪ ਨਹੀਂ। ਹਾਂਜੀ ਵੀਰ ਜੀ,
ਬਾਕੀ ਗਾਂ ਵੀਰ ਜੀ ਆ ਸੂਈ ਜੇ, ਹਾਂ ਜੇ ਬੱਚਾ।
ਕੋਈ ਹੈ। ਠੀਕ ਹੈ।
ਗਾਂ ਵੀ ਥੋੜੀ ਬੰਦਿਆਂ ਨੂੰ ਸਾਂਭੀ ਵੀਰਾਂ ਨੂੰ ਘੱਟ ਗਈ ਆ ਤੇ ਦੁੱਧ ਗਾਂ ਨੂੰ ਵਧੀਆ ਬਾਰਾਂ ਕਿਲੋ ਹੋਊ।
ਹਾਂਜੀ, ਠੀਕ ਹੈ। ਹਨੇਰਾ ਹੋ ਗਿਆ ਅੱਜ। ਲੈ ਆਓ ਵੀਰ ਜੀ।
ਦੂਜੇ ਸੂਏ ਵੀਰ ਤੋਂ ਤੀਜਾ ਮੰਨ ਕੇ ਵੀ ਲੱਲੇ, ਪਰ ਗਾਂ ਦੁੱਧ ਵਾਲੀ।
ਠੀਕ ਹੈ, ਠੀਕ ਹੈ ਵੀਰ ਜੀ।
ਦੁੱਧ ਵੀਰ ਸਤਾਰਾਂ ਅਠਾਰਾਂ ਕਿਲੋ ਗਾਂ ਚੱਲਣ ਵਾਲੀ ਆ, ਸਿਰਫ ਸਾਂਭਣ ਵਾਲੀ ਗਾਂ।
ਹਾਂਜੀ, ਮੇਰੇ ਸਾਹਮਣੇ ਵਾਲੀ ਆ, ਬਹੁਤ ਸੋਹਣੀ ਗਾਂ ਆ, ਵਧੀਆ ਕੁਆਲਿਟੀ ਵਾਲੀ। ਮੱਛੀ ਦਾ ਵੱਛਾ ਮਗਰ।
ਮਗਰ ਬੱਚਾ ਚਵਾ ਵੀਰ।
ਠੀਕ ਹੈ, ਮਗਰ ਵੱਛਾ ਆਪਣਾ। ਠੀਕ ਹੈ। ਦੱਸੋ ਬਾਈ ਜੀ, ਕੀ ਮੁੱਲ ਇਹਦਾ?
ਬਿਲਕੁਲ ਜਾਇਜ਼ ਵੀਰ, ਸਾਹਮਣੇ ਵੀਰ ਭਰਾ ਗਾਂ ਬਿਲਕੁਲ ਜਾਇਜ਼ ਨਾ ਕਿ ਮੁੱਲ ਪਚਵੰਜਾ ਪੰਜਾਹ, ਹਾਂ ਨਾ ਪੰਤਾਲੀ ਹਜ਼ਾਰ ਦੀ ਜੈਸ ਹੋਈ।
ਪੰਤਾਲੀ ਹਜ਼ਾਰ ਦੀ।
ਬਾਕੀ ਵੀਰ ਜੀ ਗੱਲ ਇਹ ਆ ਵੀ ਟਾਈਮ ਆਪਣਾ ਵੀ ਕੋਈ ਵੀਰ ਘੱਟ ਖਰਾਬ ਕਰੇ ਤੇ ਸਾਡਾ ਵੀ ਘੱਟ ਕਰੇ।
ਜੈਸ ਨੋ ਹੀ।
ਕਈ ਜਿਹੜੇ ਬਹੁਤਾ ਥੱਲੇੋਂ ਧਰ ਕੇ ਮੁੱਲ ਲਾਉਣ ਪੈਂਦੇ ਆ।
ਹਾਂਜੀ,
ਅਸੀਂ ਇਹ ਗੱਲ ਕਹਿੰਦੇ ਆ ਵੀ ਕਈ ਵੀਰ ਫਿਰ ਪੰਜਾਬੀ ਚ ਭੇਡੂ ਸਾਤਾ ਪੂਹ ਚੁੱਕ ਕੇ ਵੇਂਦੇ ਆ, ਉਹ ਗੱਲ ਨਹੀਂ, ਪਿੱਛੇ ਮੁੱਲ ਲਾ ਕੇ ਆਈਆਂ।
ਹਾਂ, ਬਿਲਕੁਲ ਸਹੀ ਗੱਲ ਆ।
ਆਹੋ,
ਆਹੋ, ਜਿਹਨੇ ਲੈਣੀ ਮੁੱਲ ਸਹੀ ਲਾ ਲੇ।
ਸੱਚਾ ਮੁੱਲ ਮੈਂ ਕੀਤਾ, ਵਧੀਆ ਨਿਗਾਹ ਜਿਹਾ ਮੁੱਲ ਆ।
ਜਿਹੜੀ ਗੱਲ ਜਾਇਜ਼ ਕਰਕੇ ਵੀਰ ਦਈਦਾ ਜਾਨਵਰ ਵੀ ਪਹਾੜਾਂ ਉਹੋ ਜਿਹਾ ਮੁੱਲ ਪਾਈ ਦੇ ਹਾਂ ਨਾ ਜੀ।
ਠੀਕ ਹੈ ਜੀ। ਜੈਸ ਨੋ। ਹਾਂਜੀ,
ਆਹ ਝੋਟੀ ਵੀਰ ਬੱਚਾ ਮਰ ਗਿਆ ਆ ਤੇ ਝੋਟੀ ਕੱਲ ਵੀਰਾਂ ਲੱਲੀ ਸੀ ਤੇ ਬੱਚਾ ਚਲੋ ਥੋੜਾ ਢਿੱਲਾ ਸੀ, ਬੱਚਾ ਮਰ ਗਿਆ ਤੇ ਇਦਾਂ ਪਹਾੜੇ ਦੇ ਮਿਲ ਪਈ ਆ ਤੇ ਜਾਇਜ਼ ਕਰਕੇ ਦੇ ਦਾਂਗੇ ਝੋਟੀ ਚੰਗੀ, ਦੁੱਧ ਦਸ ਕਿਲੋ ਵਧੀਆ ਚਵਾਵਾਂ।
ਠੀਕ ਹੈ। ਹਾਂਜੀ ਹਾਂਜੀ, ਠੀਕ ਜੀ, ਠੀਕ ਹੈ ਜੀ। ਦੇਖੋ ਜੀ, ਬਹੁਤ ਸੋਹਣੀ ਝੋਟੀ ਆ, ਪੂਰੀ ਲੰਮੀ ਬੇਲ ਬੂਲ ਦੀ, ਪੂਰੀ ਕੁਆਲਿਟੀ ਵਾਲੀ ਝੋਟੀ ਆ। ਗਾਂ ਤਿਆਰ ਹੋਏ ਤਾਂ ਬਹੁਤ ਤਗੜੀ ਝੋਟੀ।
ਇੱਕ ਰੰਗ ਕਾਲੀ ਵੀਰ, ਜੈਡ ਬਲੈਕ ਵੱਡੀ ਝੋਟੀ ਆ, ਸਾਫ ਤੇ ਸੁਥਰੀ ਤੇ ਦੁੱਧ ਵਾਲੀ।
ਠੀਕ ਹੈ,
ਬਾਕੀ ਦਿਹਾੜੀ ਕੁ ਵੀਰ ਜੇ ਬੱਚੇ ਦਾ ਕਰਨ ਦੀ ਆ, ਓਪਰਾਪਨ ਮਨਾਊਗੀ।
ਠੀਕ ਹੈ, ਠੀਕ ਹੈ। ਥੋੜ੍ਹੀ ਠੰਡ ਬੜੀ ਆ, ਬੱਚੇ ਬੱਚੇ ਥੋੜ੍ਹੇ ਢਿੱਲੇ ਰਹਿੰਦੇ ਆ ਠੰਡ ਕਰਕੇ, ਪਸ਼ੂ ਨੂੰ ਬਚਾ ਕੇ ਰੱਖੋ। ਹਾਂਜੀ ਵੀਰ ਜੀ, ਕੀ ਮੁੱਲ ਇਹਦਾ?
ਮੁੱਲ ਵੀਰ ਬਿਲਕੁਲ ਜਾਇਜ਼, ਝੋਟੀ ਸਾਂਭ ਲੈ ਨਾਲੇ ਗਾਂ ਸਾਰਾ ਹੀ ਸਿਆਲ ਝੋਟੀ ਚੋਈ ਜਾਵੇ, ਗਾਂ ਫੇਰ ਰਕਮ ਦੀ ਆ ਤੇ ਹਾਂ ਨਾ ਹੀ ਵੀਰ ਜੀ ਬਿਲਕੁਲ ਜਾਇਜ਼ ਜਿੰਨੇ ਦੀ ਦੇ ਦੇਣੀ, ਮੁੱਲ ਕਰਨ ਨੂੰ ਜੋ ਮਰਜੀ, ਪਝੱਤਰ ਹਜ਼ਾਰ ਦੀ ਜੈਸ ਨੂੰ ਹੋਈ, ਜੈਸ ਨੂੰ ਜੈਸ ਨੂੰ ਪਝੱਤਰ ਹਜ਼ਾਰ।
ਦੇਖੋ ਜੀ, ਬਹੁਤ ਸੋਹਣੀ ਝੋਟੀ ਆ, ਪੂਰੀ ਸਾਫ ਸੁਥਰੀ ਕੁਆਲਿਟੀ ਵਾਲੀ, ਬਹੁਤ ਸਿੰਗੀ ਵਧੀਆ। ਠੀਕ ਹੈ ਜੀ। ਪਝੱਤਰ ਹਜ਼ਾਰ ਦੀ ਹੁਣ ਜੈਸ ਨੋ ਹੀ। ਲਓ ਜੀ, ਜੈਸ ਨੋ ਬਾਈ ਕਹਿੰਦਾ ਪਝੱਤਰ ਪਝੱਤਰ ਦੀ ਤੇ ਸਾਰਾ ਤੇ ਮੰਨ ਲਓ ਵੀ ਸਿਆਲ ਸੋਇਆ ਤੇ ਫੇਰ ਝੋਟੀ ਬਹੁਤ ਵਧੀਆ ਵਿਕਦੀ ਫੇਰ।
ਸਾਰਾ ਹੀ ਸਿਆਲ ਚੋ ਗਏ ਵੀਰ ਐਂਡ ਤੇ ਝੋਟੀ ਜਿਹੜੀ ਗੱਲ ਆ, ਤੋਕੜ ਗੱਭਣ ਵੀ ਵੀਰ ਇੰਨੇ ਦੀ ਆ, ਤੇ ਸੌ ਰੁਪਿਆ ਘਾਟਾ ਨਹੀਂ ਹੈਗਾ ਝੋਟੀ।
ਠੀਕ ਹੈ, ਬਿਲਕੁਲ ਗੱਲ ਸਹੀ ਆ, ਪੂਰੀ ਸਾਫ ਝੋਟੀ ਆ, ਪੂਰੀ ਕੁਆਲਿਟੀ ਵਾਲੀ। ਇਹੋ ਪਸ਼ੂ ਵੀਰ ਜੀ, ਇਹੋ ਪਸ਼ੂ ਬਾਈਆਂ ਕੋਲ।
ਹਾਂਜੀ।
ਲਾਈਕ, ਕਮੈਂਟ, ਸ਼ੇਅਰ, ਬਹੁਤ ਵਧੀਆ ਰੇਟ ਆ। ਤੇ ਆਹ ਦੋ ਮੱਝਾਂ ਵੱਡੀਆਂ ਨਗੀਨੇ ਹੀ ਆ ਤੇ ਪੂਰੀ ਕੁਆਲਿਟੀ ਵਾਲੀ।
ਬਾਕੀ ਵੀਰ ਜੀ ਮਈਆਂ ਦੋਵੇਂ ਨਾਮੀ ਐ, ਕੁਆਲਿਟੀ ਵਾਲੀਆਂ ਮਈਆਂ ਤੇ ਰਿਕਾਰਡ ਵਾਲੀਆਂ ਤੇ ਦੁੱਧ ਵਾਲੀਆਂ।
ਠੀਕ ਹੈ ਜੀ, ਠੀਕ ਹੈ ਜੀ। ਓਕੇ ਬਾਈ ਜੀ।
ਤੇ ਬਹੁਤ ਸਾਫ ਸੁਥਰੀਆਂ, ਲਾਈਕ ਕਮੈਂਟ ਸ਼ੇਅਰ ਮਾਰੋ ਤੇ ਵਧੀਆ ਕੁਆਲਿਟੀ ਵਾਲੇ ਪਸ਼ੂ ਆ ਬਾਈ ਕੋਲ। ਠੀਕ ਹੈ ਬਾਈ ਜੀ।
ਪੂਰੀਆਂ ਦੁੱਧ ਵਾਲੀਆਂ ਮਈਆਂ ਵੀ।
ਠੀਕ ਹੈ, ਹਾਂਜੀ।
ਬਾਕੀ ਵੀਰ ਜੀ ਫੋਨ ਨੰਬਰ ਹੈਗਾ ਚੁਰਾਸੀ ਸਤਾਈ ਚਾਲੀ ਸੱਤਰ ਤਰਵੰਜਾ, ਨਾਮ ਮਾਣਾ ਤੇ ਪਿੰਡ ਭੋਮਾ।
ਹਾਂਜੀ।
ਲਾਈਕ ਤੇ ਕਮੈਂਟ ਤੇ ਸ਼ੇਅਰ ਵੱਧ ਤੋਂ ਵੱਧ ਚੈਨਲ ਨੂੰ ਕਰਿਆ ਕਰੋ। ਜਿੰਨੇ ਵੀਰ ਭਰਾ ਸੰਗਤ ਜੁੜੀ, ਸਾਰਿਆਂ ਦਿਲੋਂ ਧੰਨਵਾਦ ਕਰਦੇ ਹਾਂ।
ਹਾਂਜੀ, ਠੀਕ ਬਾਈ ਜੀ, ਬਹੁਤ ਸੋਹਣੇ ਪਸ਼ੂ ਕੁਆਲਿਟੀ ਵਾਲੇ, ਲਾਈਕ ਕਮੈਂਟ।
ਹਾਂਜੀ, ਸਤਿ ਸ਼੍ਰੀ
ਸਤਿ ਸ੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ।